ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Des Punjab Television ਦੇ ਨਾਲ, ਮੈਂ harmailpreet। ਦੋਸਤੋ, ਕਹਿੰਦੇ ਨੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਕੋਈ ਉਮਰ ਨਹੀਂ ਹੁੰਦੀ, ਇਰਾਦੇ ਦ੍ਰਿੜ ਹੋਣ ਤੇ ਮੰਜ਼ਿਲਾਂ ਤੁਹਾਡੇ ਕਦਮਾਂ 'ਚ ਹੁੰਦੀਆਂ ਨੇ। ਅੱਜ ਤੁਹਾਨੂੰ ਜਿਸ ਸ਼ਖਸੀਅਤ ਦੇ ਨਾਲ ਅਸੀਂ ਮਿਲਾਵਾਂਗੇ ਉਹ ਇਸੇ ਤਰ੍ਹਾਂ ਦੇ ਪ੍ਰੇਰਨਾ ਸਰੋਤ ਨੇ, ਖਾਸ ਤੌਰ ਤੇ ਨੌਜਵਾਨਾਂ ਲਈ, ਬਲਕਿ ਵੱਡੀ ਉਮਰ ਦੇ ਲੋਕਾਂ ਲਈ ਵੀ ਉਹ ਪ੍ਰੇਰਨਾ ਸਰੋਤ ਨੇ। ਅੱਜ ਇੱਕ ਐਸੇ ਵੈਟਰਨ athlete ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਨ੍ਹਾਂ ਨੇ ਆਪਣੇ ਇਸ ਖੇਡ ਕਰੀਅਰ ਦਾ ਆਗਾਜ਼ ਉਸ ਉਮਰ ਤੋਂ ਕੀਤਾ ਜਿੱਥੇ ਅਕਸਰ ਲੋਕ ਹਥਿਆਰ ਸੁੱਟ ਦਿੰਦੇ ਨੇ ਕਿ ਹੁਣ ਚਲੋ ਜੀ, ਹੁਣ ਕੀ ਹੈ, ਹੁਣ ਤਾਂ ਉਮਰ ਲੰਘ ਗਈ। ਪਰ ਉਸ ਲੰਘੀ ਹੋਈ ਉਮਰ ਦਾ ਪੱਲਾ ਇਹਨਾਂ ਨੇ ਫੜ ਲਿਆ ਤੇ ਆਪਣੀ ਰਿਟਾਇਰਮੈਂਟ ਤੋਂ ਬਾਅਦ ਇਹਨਾਂ ਨੇ ਇੱਕ athlete ਦੇ ਤੌਰ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਪਹਿਚਾਣ ਬਣਾਈ। ਮੇਰੇ ਨਾਲ ਅੱਜ ਨੇ ਪਰਮਜੀਤ ਕੌਰ, ਜਿਹੜੇ ਸੇਵਾ ਮੁਕਤ ਕਲਾ ਅਧਿਆਪਕਾ ਨੇ ਤੇ ਖੇਡਾਂ ਦੇ ਖੇਤਰ 'ਚ ਉਹਨਾਂ ਨੇ ਨਾਮ ਕਮਾਇਆ। ਪਰਮਜੀਤ ਜੀ, ਸਵਾਗਤ ਹੈ ਤੁਹਾਡਾ।
Thank you sir.
ਅ, ਪਰਮਜੀਤ ਜੀ, ਤੁਸੀਂ ਕਲਾ ਅਧਿਆਪਕ ਸੀ ਤੇ ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਕਿ ਚਲੋ ਸਾਡੀ ਰੁਚੀ ਖੇਡਾਂ 'ਚ ਵੀ ਹੋਵੇ ਤੇ ਜੋਬ ਦੇ ਸਿਲਸਿਲੇ 'ਚ ਬੰਦਾ ਕਲਾ ਅਧਿਆਪਕ ਬਣ ਜਾਂਦਾ ਹੈ।
ਹਾਂਜੀ ਸਰ।
ਜਾਂ ਤੁਹਾਡੀ ਪਹਿਲਾਂ ਕਲਾਤਮਕ ਰੁਚੀਆਂ ਹੀ ਸੀ? ਅ, ਮੇਰਾ ਮਤਲਬ ਇਹ ਹੈ ਕਿ ਖੇਡਾਂ 'ਚ ਤੁਹਾਡੀ ਕੋਈ ਪਹਿਲਾਂ ਰੁਚੀ ਸੀ?
ਮੈਂ ਵੈਸੇ ਡਰਾਇੰਗ ਵਿਸ਼ਾ ਪੜ੍ਹਾਉਂਦੀ ਸੀ, ਡਰਾਇੰਗ ਨਾਲ ਸੰਬੰਧਿਤ, ਮਤਲਬ ਕਿ ਇਹਦੇ ਨਾਲ ਬੱਚਿਆਂ ਨਾਲ ਵੱਧ ਜੁੜੇ ਹੋਣ ਕਰਕੇ।
ਜੀ। ਹੂੰ ਹੂੰ ਜੀ।
ਅਤੇ ਪਹਿਲਾਂ ਸਕੂਲ ਟਾਈਮ 'ਤੇ ਤਾਂ ਯਾਨੀ ਕਿ ਵੀ ਮੇਰਾ ਹੈ ਨਹੀਂ ਸੀ ਇੰਨਾ ਵੀ, ਜਿਵੇਂ ਸਕੂਲ ਟਾਈਮ 'ਤੇ ਖੇ ਗੇਮਾਂ ਕਰਾਉਂਦੇ ਸੀ, ਉਵੇਂ ਖੇਡਦੇ ਸੀ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਮੈਂ ਜੋਬ ਦੇ ਵਿੱਚ ਆਈ ਅਤੇ ਮੇਰਾ ਮਤਲਬ ਕਿ ਇੱਥੇ ਮੈਰਿਜ ਤੋਂ ਬਾਅਦ ਨਾ ਸੈਰ ਕਰਨ ਦਾ ਵੀ ਮੈਨੂੰ ਕਾਫੀ ਸ਼ੌਂਕ ਸੀਗਾ, ਅਸੀਂ ਤਕਰੀਬਨ ਡੇਲੀ ਜਾਂਦੇ ਹਾਂ, ਜਾਂਦੇ ਸੀਗੇ।
ਜੀ।
ਅਤੇ ਉਸ ਤੋਂ ਬਾਅਦ ਵੀ ਮੈਨੂੰ ਇੱਧਰ ਤਾਂ ਕੋਈ ਪਤਾ ਨਹੀਂ ਸੀਗਾ ਅਤੇ ਲਗਾਤਾਰ ਹੀ ਸੈਰ ਕਰਦੇ ਰਹਿੰਦੇ ਸੀਗੇ।
ਜੀ।
ਫਿਰ ਜਦੋਂ ਵੀ ਮੇਰੇ ਡੇਢ ਕੁ ਸਾਲ ਹੀ ਰਹਿੰਦਾ ਸੀਗਾ ਜੋਬ ਦੇ ਵਿੱਚ ਰਿਟਾਇਰ ਹੋਣ 'ਚ, ਅਤੇ ਵਤਨ ਪੰਜਾਬ ਤੋਂ ਖੇਡਾਂ ਸ਼ੁਰੂ ਕਰਵਾਈਆਂ ਸੀ bhagwantmann ਜੀ ਨੇ।
ਹੂੰ ਖੇਡਾਂ ਵਤਨ ਪੰਜਾਬ ਦੇ।
ਹਾਂਜੀ, ਖੇਡਾਂ ਵਤਨ ਪੰਜਾਬ ਤੋਂ। ਅਤੇ ਉਹਦੇ ਵਿੱਚ ਸਾਨੂੰ ਸਕੂਲ ਵੱਲੋਂ ਭੇਜਿਆ ਗਿਆ ਸੀ ਦੋ ਟੀਚਰਾਂ ਨੂੰ ਵੀ ਤੁਸੀਂ ਗੇਮਾਂ ਦੇ ਵਿੱਚ ਭਾਗ, ਤੁਹਾਡੀ ਰੁਚੀ ਹੈ ਤਾਂ ਤੁਸੀਂ ਲਿਓ।
ਜੀ। ਹੂੰ
ਅਤੇ ਫਿਰ ਮੈਂ ਚਲੀ ਗਈ ਸੀਗੀ ਅਤੇ ਉਹਦੇ ਵਿੱਚ ਮੈਂ ਜਦੋਂ ਇੱਥੇ ਜ਼ੋਨ 'ਚ ਖੇਡੇ ਅਤੇ ਜ਼ੋਨ ਦੇ ਵਿੱਚ ਮੇਰੀਆਂ ਦੋ ਪੁਜ਼ੀਸ਼ਨਾਂ ਆਈਆਂ।
ਹੂੰ
ਉਸ ਤੋਂ ਬਾਅਦ ਫਿਰ ਫਰੀਦਕੋਟ ਚਲੇ ਗਏ ਜ਼ਿਲ੍ਹੇ 'ਚ, ਜ਼ਿਲ੍ਹੇ 'ਚ ਵੀ ਮੇਰੀਆਂ ਦੋ ਪੁਜ਼ੀਸ਼ਨਾਂ ਆਈਆਂ।
ਜੀ।
ਅਤੇ ਉਸ ਤੋਂ ਬਾਅਦ ਸਟੇਟ।
ਸੋ ਇਹ ਲੰਬਾ ਸਫ਼ਰ, ਉਹਦੇ ਆਪਾਂ ਗੱਲ ਕਰਾਂਗੇ।
ਹਾਂਜੀ।
ਅ, ਮੈਂ ਪੁੱਛਣਾ ਚਾਹੁੰਦਾ ਸੀ ਕਿ ਕੀ ਆਪਣੀ ਸਟੂਡੈਂਟ ਲਾਈਫ ਦੇ ਵਿੱਚ ਜਾਂ ਉਸ ਤੋਂ ਬਾਅਦ ਤੁਹਾਡੀ ਕੋਈ ਖੇਡਾਂ 'ਚ ਰੁਚੀ ਸੀ?
ਖੇਡਾਂ 'ਚ ਤਾਂ ਵੈਸੇ ਰੁਚੀ ਸੀਗੀ, ਪਰ ਉਦੋਂ ਜਿਵੇਂ ਜਿੰਨਾ ਕੁ ਟੀਚਰ ਕਰਵਾਉਂਦੇ ਹੁੰਦੇ ਸੀਗੇ ਵੀ ਫਿਜ਼ੀਕਲ ਦੇ ਟੀਚਰ ਵੀ ਉਹਨਾਂ ਕੁ ਕਰਦੇ ਸੀ, ਵੀ ਜ਼ਿਆਦਾ ਹੈ ਨਹੀਂ ਸੀ।
ਜੀ। ਹੂੰ ਮਤਲਬ ਉਦੋਂ ਵੀ ਕੋਈ ਕੰਪੀਟੀਸ਼ਨ ਵਗੈਰਾ 'ਚ ਤੁਸੀਂ ਹਿੱਸਾ ਲੈਂਦੇ ਸੀ ਜਾਂ?
ਨਹੀਂ, ਉਦੋਂ ਇੰਨਾ ਹੈ ਨਹੀਂ ਸੀਗਾ ਜੀ, ਬਸ ਜਿਵੇਂ ਲੋੜ ਮੁਤਾਬਕ ਜਿੰਨਾ ਕੁ ਆਪਾਂ ਨੂੰ ਕਰਾਉਂਦੇ ਆ ਦਸਵੀਂ ਤੱਕ, ਉਨਾ ਕੁ ਸੀਗਾ।
ਅੱਛਾ। ਹੂੰ ਹੂੰ ਜੀ ਜੀ।
ਹਾਂਜੀ।
ਤੇ ਹੁਣ ਤੱਕ ਤੁਸੀਂ ਕਿੱਥੇ ਕਿੱਥੇ ਖੇਡ ਆਪਣਾ ਜਿਹੜਾ ਖੇਡ ਪ੍ਰਦਰਸ਼ਨ ਕੀਤਾ?
ਮੈਂ ਤਕਰੀਬਨ ਸਾਰੇ ਹੀ ਇੱਥੇ ਆਪਣੇ ਖੇਡੇ ਆ, ਸਾਰੇ ਜ਼ਿਲ੍ਹਿਆਂ 'ਚ ਤਕਰੀਬਨ ਖੇਡ ਲਈ ਆ।
ਜੀ।
ਅਤੇ ਉਸ ਤੋਂ ਬਾਅਦ ਮੈਨੂੰ ਬਾਹਰਲੀ ਸਟੇਟ 'ਚ ਵੀ ਖੇਡਣ ਦਾ ਮੌਕਾ ਮਿਲਿਆ, ਜਿਵੇਂ ਕੁਰੂਕਸ਼ੇਤਰ ਨੈਸ਼ਨਲ ਖੇਡ ਕੇ ਆਏ ਹਾਂ, ਦੇਹਰਾਦੂਨ ਨੈਸ਼ਨਲ ਖੇਡੇ।
ਹੂੰ ਜੀ। ਹੂੰ
ਫਿਰ ਉਸ ਤੋਂ ਬਾਅਦ ਇੱਥੇ ਲਵਲੀ ਯੂਨੀਵਰਸਿਟੀ 'ਚ ਵੀ ਇੱਥੇ ਮੈਂ ਦੋ ਵਾਰੀ ਖੇਡ ਕੇ, ਨੈਸ਼ਨਲ ਖੇਡ ਕੇ ਆਈ, ਹੁਣ ਵੀ ਮੈਂ ਕੱਲ੍ਹ ਹੀ ਖੇਡ ਕੇ ਆਈ ਹਾਂ ਅਤੇ ਇਹਦੇ ਵਿੱਚ ਵੀ ਮੈਂ ਤਿੰਨ ਮੈਡਲ ਲਏ ਆ।
ਹੂੰ ਹੂੰ। ਅੱਛਾ, ਇੰਟਰਨੈਸ਼ਨਲ ਵੀ ਸੁਣਿਆ ਤੁਸੀਂ ਖੇਡ ਕੇ ਆਏ ਹੋ?
ਹਾਂਜੀ, ਮੈਂ ਇੰਟਰਨੈਸ਼ਨਲ ਵੀ ਖੇਡੀ ਹਾਂ, ਨੇਪਾਲ 'ਚ ਜਾ ਕੇ ਆਈ ਹਾਂ ਅਤੇ ਉੱਥੋਂ ਵੀ ਮੈਨੂੰ ਚਾਰ ਮੈਡਲ ਮਿਲੇ ਆ।
ਹੂੰ ਹੂੰ ਜੀ। ਹੂੰ ਹੂੰ।
ਮੈਂ ਲੌਂਗ ਰੇਸ ਹੀ ਜ਼ਿਆਦਾ ਲਾਉਂਦੀ ਹਾਂ ਅਤੇ ਉਹਦੇ ਵਿੱਚ ਮੈਨੂੰ ਤਿੰਨ ਪੁਜ਼ੀਸ਼ਨਾਂ ਮਿਲੀਆਂ ਅਤੇ ਚੌਥਾ ਮੈਨੂੰ ਪੰਜਾਬ ਦੀ athlete ਉਹਨਾਂ ਨੇ ਦਿੱਤਾ ਸੀਗਾ, ਚੌਥਾ ਉਹ ਵੀ ਦਿੱਤਾ ਜੀ।
ਜੀ। ਜੀ।
ਚਾਰ ਮੈਡਲ ਮਿਲੇ ਆ ਜੀ ਨੇਪਾਲ ਤੋਂ।
ਹੂੰ। ਅੱਛਾ, ਕਿਹੜੇ ਕਿਹੜੀ ਰੇਸ ਤੁਸੀਂ ਲਾਉਂਦੇ ਹੋ, ਕਿਸ ਕੈਟਾਗਰੀ ਦੀ?
ਮੈਂ ਲੌਂਗ ਹੀ ਲਾਉਂਦੀ ਹਾਂ, ਜਿਵੇਂ ਤਿੰਨ ਕਿਲੋਮੀਟਰ ਹੋ ਗਿਆ, ਪੰਜ ਕਿਲੋਮੀਟਰ ਹੋ ਗਿਆ, ਦਸ ਕਿਲੋਮੀਟਰ ਹੋ ਗਿਆ।
ਹੂੰ। ਹੂੰ, ਮੈਰਾਥਨ ਵੀ ਤੁਸੀਂ ਲਾਈ ਹੈ?
ਹਾਂਜੀ, ਮੈਰਾਥਨ ਵੀ ਮੈਂ ਲਗਾਉਂਦੀ ਹਾਂ।
ਜੀ।
ਮੈਂ ਹਾਂ ਪਿੱਛੇ ਜਿਹਾ ਦਸੰਬਰ 'ਚ ਲਾ ਕੇ ਆਈ ਹਾਂ ਬਾਈ ਤਰੀਕ ਨੂੰ ਇੱਥੇ ਪੌ ਪਿੰਡ, ਅਤੇ ਉਹਦੇ ਵਿੱਚ ਮੈਂ ਇੱਕੀ ਕਿਲੋਮੀਟਰ ਲਾ ਕੇ ਆਈ ਜੀ।
ਹੂੰ ਜੀ। ਹੂੰ ਹੂੰ। ਜੀ ਜੀ। ਅੱਛਾ, ਤੁਸੀਂ ਖੇਡਾਂ ਵਤਨ ਪੰਜਾਬ ਦੀਆਂ ਤੋਂ ਸ਼ੁਰੂ ਕੀਤਾ, ਤੁਸੀਂ ਬਹੁਤ ਸਾਰੇ ਮੈਡਲ ਜਿੱਤੇ ਨੇ, ਲਗਭਗ ਹਰ ਮਹੀਨੇ ਤੁਹਾਡੇ ਮੈਡਲਾਂ ਦੀ ਸੂਚਨਾ ਸਾਡੇ ਤੱਕ ਪਹੁੰਚਦੀ ਰਹਿੰਦੀ ਹੈ ਮੀਡੀਆ ਦੇ ਜ਼ਰੀਏ। ਤਾਂ ਕਿਸ ਤਰ੍ਹਾਂ ਦੀ ਤਿਆਰੀ ਤੁਸੀਂ ਕਰਦੇ ਹੋ, ਕਿੰਨਾ ਕੁ ਸਮਾਂ ਦਿੰਦੇ ਹੋ ਆਪਣੇ ਖੇਡਾਂ ਦੀ ਤਿਆਰੀ ਲਈ?
ਤਿਆਰੀ ਮੈਂ ਲਗਾਤਾਰ ਹੀ ਕਰਦੀ ਜੀ। ਹੁਣ ਜਦੋਂ ਤਾਂ ਮੈਂ ਗੇਮ 'ਚ ਪੈ ਗਈ ਹੁਣ ਤਾਂ ਤਕਰੀਬਨ ਜਿਵੇਂ ਗਰਾਊਂਡ ਜਾਣਾ, ਡੇਲੀ ਗਰਾਊਂਡ 'ਚ ਇੱਕ ਘੰਟਾ ਲਾ ਕੇ ਆਉਂਦੇ ਜੀ, ਅਤੇ ਉੱਥੇ ਮੈਂ ਤਿਆਰੀ ਕਰਦੀ ਹਾਂ।
ਹੂੰ। ਜੀ।
ਮੈਥੋਂ ਗਰਾਊਂਡ ਤੋਂ ਬਿਨਾਂ ਤਿਆਰੀ ਨਹੀਂ ਵੈਸੇ ਹੁੰਦੀ, ਵੀ ਉੱਥੇ ਮੈਨੂੰ ਜ਼ਰੂਰੀ ਲੱਗ ਜਾਣਾ ਪੈਂਦਾ ਹੈ।
ਹੂੰ ਹੂੰ। ਜੀ ਜੀ।
ਆਪਣੇ ਇੱਥੇ ਡੋਡਾ ਦੇ ਸਕੂਲ 'ਚ ਸਟੇਡੀਅਮ 'ਚ ਜਾ ਕੇ ਆਉਂਦੀ ਹਾਂ ਅਤੇ ਬਸ ਮੇਰੇ ਇਹਦੇ ਨਾਲ ਤਿਆਰੀ ਹੋ ਜਾਂਦੀ, ਬਾਕੀ ਜਦੋਂ ਖੇਡਦੇ ਆ ਕੁਛ ਹੋਰ ਹੋ ਜਾਂਦੀ ਹੈ ਜੀ।
ਹੂੰ। ਜੀ ਜੀ। ਹੂੰ ਹੂੰ। ਅੱਛਾ ਪਰਮਜੀਤ ਜੀ, ਇੱਕ ਸਾਡੇ ਸਮਾਜ ਦਾ ਹਿਸਾਬ ਕਿਤਾਬ ਆਪਣਾ ਹੁੰਦਾ ਹੈ ਨਾ ਕਿ ਇੱਕ ਉਮਰ ਤੱਕ ਹੀ ਕਿਸੇ ਚੀਜ਼ ਦੀ ਤਵੱਕੋ ਕਿਸੇ ਤੋਂ ਕਰਦੇ ਨੇ, ਤਾਂ ਇਸ ਉਮਰ 'ਚ ਜਦੋਂ ਤੁਸੀਂ ਚਲੋ ਅਧਿਆਪਕ ਦੇ ਤੌਰ 'ਤੇ ਤੁਸੀਂ ਹਿੱਸਾ ਲਿਆ, ਵੱਖਰੀ ਗੱਲ ਸੀ, ਲੇਕਿਨ ਰਿਟਾਇਰਮੈਂਟ ਤੋਂ ਬਾਅਦ ਲਗਾਤਾਰ ਟੂਰਨਾਮੈਂਟਾਂ 'ਚ ਜਾਣਾ ਔਰ ਫਿਰ ਮੀਡੀਆ ਦੇ ਵਿੱਚ ਉਹਦੀਆਂ ਖਬਰਾਂ ਆਉਣੀਆਂ, ਇਸ ਤੋਂ ਬਾਅਦ ਤੁਹਾਡੇ ਆਂਢੀ ਗੁਆਂਢੀ, ਤੁਹਾਡੇ ਸ਼ਰੀਕੇ ਕਬੀਲੇ ਵਾਲੇ ਜਾਂ ਤੁਹਾਡੇ ਰਿਲੇਟਿਵ ਜਿਹੜੇ ਨੇ, ਉਹ ਉਹ ਕਿੱਦਾਂ ਦੇ ਰਿਐਕਟ ਕਰਦੇ ਨੇ?
ਨਹੀਂ, ਬਹੁਤ ਖੁਸ਼ ਹੁੰਦੇ ਆ ਜੀ ਸਾਰੇ, ਬਹੁਤ ਵਧੀਆ ਲੱਗਦਾ ਉਹਨਾਂ ਨੂੰ, ਸਾਰੇ ਵਧਾਈਆਂ ਦਿੰਦੇ ਰਹਿੰਦੇ ਆ, ਹੌਸਲਾ ਦਿੰਦੇ ਰਹਿੰਦੇ।
ਜੀ। ਮਤਲਬ ਇੱਦਾਂ ਨਹੀਂ ਕਹਿੰਦੇ ਕਿ ਆਹ ਕਿਹੜੀ ਉਮਰ 'ਚ ਕਿਹੜਾ ਕੰਮ ਕਰਨ ਲੱਗ ਗਏ?
ਨਹੀਂ ਜੀ, ਇਹ ਨਹੀਂ ਕੋਈ ਕਹਿੰਦੇ, ਬਹੁਤ ਹੌਸਲਾ ਦਿੰਦੇ ਆ ਜੀ, ਖੁਸ਼ ਹੁੰਦੇ ਆ ਜੀ।
ਜੀ।
ਬਾਕੀ ਮੇਰੇ ਜਿਹੜੇ ਫਰੈਂਡ ਸਰਕਲ, ਮੇਰੇ ਨਾਲ ਟੀਚਰ ਮੈਡਮਾਂ ਸੀਗੀਆਂ ਅਤੇ ਉਹ ਬਹੁਤ ਹੌਸਲਾ ਦਿੰਦੇ ਵੀ ਮੈਡਮ ਤੁਹਾਡੇ 'ਚ ਵਧੀਆ ਵੀ ਅਸੀਂ ਤਾਂ ਰਿਟਾਇਰ ਹੋ ਕੇ ਸਾਰੇ ਹੁਣ ਘਰੇ ਬੈਠੇ ਹਾਂ, ਵੀ ਤੁਹਾਨੂੰ ਕਿੰਨੇ ਵਧੀਆ ਮੌਕੇ ਮਿਲਦੇ ਆ।
ਹੂੰ। ਹੂੰ ਹੂੰ।
ਉਹਨਾਂ ਵੱਲੋਂ ਬਹੁਤ ਮੈਨੂੰ ਹੌਸਲਾ ਮਿਲਦਾ ਜੀ।
ਅੱਛਾ, ਤੁਹਾਡੇ ਮਤਲਬ ਇੱਥੋਂ ਤੱਕ ਪਹੁੰਚਣ ਲਈ ਇੱਕ ਲੋਕਲ ਲੈਵਲ ਤੋਂ ਸ਼ੁਰੂ ਕਰਕੇ ਇੰਟਰਨੈਸ਼ਨਲ ਲੈਵਲ ਤੱਕ ਖੇਡਣ ਦੇ ਵਿੱਚ ਕਿਹਨਾਂ ਦਾ ਤੁਸੀਂ ਯੋਗਦਾਨ ਮੰਨਦੇ ਹੋ ਕਿ ਉਹਨਾਂ ਦਾ ਵੱਡਾ ਯੋਗਦਾਨ ਰਿਹਾ?
ਮੈਂ ਜਿਵੇਂ ਖੇਡਾਂ ਦਾ ਤਾਂ ਸਰਦਾਰ ਫੌਜਾ ਸਿੰਘ ਜੀ, ਉਹਨਾਂ ਨੂੰ ਵੇਖ ਕੇ ਜ਼ਿਆਦਾ ਪ੍ਰਭਾਵਿਤ ਹੋਈ ਹੈ। ਮੈਂ ਉਹਨਾਂ ਨੂੰ ਉਹਦੀਆਂ ਵੀਡੀਓ ਵੀ ਵੇਖੀਆਂ ਸ਼ੁਰੂ 'ਚ, ਅਤੇ ਉਹ ਸੌ ਸਾਲ ਤੋਂ ਬਾਅਦ ਮਤਲਬ ਕਿ ਖੇਡਣ ਲੱਗੇ ਸੀਗੇ।
ਅੱਛਾ। ਹੂੰ।
ਜਦੋਂ ਮੈਂ ਦੋ ਚਾਰ ਵਾਰੀ ਉਹਨਾਂ ਨੂੰ ਦੇਖਿਆ, ਉਹਨਾਂ ਦੀ interview ਦੇਖੀ, ਅਤੇ ਖਾਸ ਕਰਕੇ ਮੈਂ ਜ਼ਿਆਦਾ ਤਾਂ ਉਹਨਾਂ ਤੋਂ ਪ੍ਰਭਾਵਿਤ ਹੋਈ ਹਾਂ, ਫੌਜਾ ਸਿੰਘ ਜੀ ਤੋਂ।
ਜੀ ਜੀ। ਹੂੰ ਹੂੰ। ਜੀ। ਅੱਛਾ, ਕਦੇ ਮਿਲਣ ਦਾ ਮੌਕਾ ਮਿਲਿਆ?
ਹਾਂਜੀ, ਮੌਕਾ ਮਿਲਿਆ ਸਾਨੂੰ।
ਹੂੰ।
ਮੈਂ ਇੱਥੇ ਅਸੀਂ ਗਏ ਸੀਗੇ, ਸਰ ਨੇ ਸਾਨੂੰ ਉਹਨਾਂ ਨੇ ਸਨਮਾਨਿਤ ਵੀ ਕੀਤਾ, ਸਾਡੇ ਨਾਲ ਅਸੀਂ ਖੂਬ ਗੱਲਾਂ ਕੀਤੀਆਂ ਅਤੇ ਉਹਨਾਂ ਨੂੰ ਵੇਖ ਕੇ ਫਿਰ ਮੈਂ ਉਦੋਂ ਮੇਰੀ ਤਰਵੰਜਾ ਕੁ ਸਾਲ ਦੀ ਏਜ ਸੀਗੀ, ਜਦੋਂ ਵੀ ਮੈਂ ਸ਼ਾਇਰੀ ਕਰਦੀ ਸੀ, ਉਦੋਂ ਤੱਕ ਖੇਡਾਂ 'ਚ ਆਈ ਨਹੀਂ ਸੀ।
ਹੂੰ। ਜੀ। ਜੀ। ਹੂੰ।
ਅਤੇ ਫਿਰ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਇਨਸਾਨ ਇੰਨਾ ਵੀ ਭੱਜ ਨੱਠ ਸਕਦੇ ਆ ਅਤੇ ਵੀ ਮੇਰੀ ਤਾਂ ਏਜ ਹਜੇ ਕੁਛ ਵੀ ਨਹੀਂ, ਅਤੇ ਮੈਂ ਉਹਨਾਂ ਨੂੰ ਵੇਖ ਕੇ ਫਿਰ ਅੱਜ ਜਿਹੜੀ ਸੈਰ ਸੀ ਆਪਦੀ ਵੀ ਦੁੱਗਣੀ ਕਰਤੀ ਸੀਗੀ।
ਜੀ। ਹੂੰ। ਜੀ।
ਬਿਨਾਂ ਨਾਗਾ ਮੈਂ ਕਿਸੇ ਨੂੰ ਨਹੀਂ ਦੇਖਦੀ ਸੀਗੀ ਅਤੇ ਮੈਂ ਡੇਲੀ ਸੈਰ ਕਰਦੀ ਸੀ ਸੜਕ ਦੇ ਵਿੱਚ ਖੂਬ, ਫਿਰ ਮੈਂ ਭੱਜਣ ਭੁੱਜਣ ਲੱਗ ਗਈ।
ਹੂੰ ਹੂੰ ਹੂੰ
ਅਤੇ ਵਤਨ ਪੰਜਾਬ ਤੋਂ ਤਾਂ ਫਿਰ ਜਦੋਂ ਮੇਰਾ ਮਤਲਬ ਕਿ ਸ਼ੌਂਕ ਵੀ ਬਾਹਰ ਹੀ ਉੱਭਰ ਗਿਆ, ਹੁਣ ਉਸ ਤੋਂ ਬਾਅਦ ਤਾਂ ਫਿਰ ਮੈਂ ਮੁੜ ਕੇ ਦੇਖਿਆ ਹੀ ਨਹੀਂ ਪਿੱਛੇ ਵੀ।
ਜੀ। ਅੱਛਾ, ਮਹੀਨੇ 'ਚ ਕਿੰਨੇ ਕੁ ਦਿਨ ਬਾਹਰ ਲੱਗਦੇ ਨੇ ਟੂਰਨਾਮੈਂਟ 'ਤੇ?
ਟੂਰਨਾਮੈਂਟ 'ਤੇ ਜਿਵੇਂ ਕਈ ਵਾਰੀ, ਹਾਂਜੀ, ਕਈ ਵਾਰੀ ਕੋਈ ਹਫ਼ਤੇ, ਜਿਵੇਂ ਹੁਣ ਅਸੀਂ ਨੇਪਾਲ ਗਏ ਸੀ, ਨੇਪਾਲ ਸਾਨੂੰ ਦਸ ਕੁ ਦਿਨ ਲੱਗ ਗਏ ਸੀਗੇ ਅਤੇ ਦੋ ਚਾਰ ਦਿਨ ਤਾਂ ਲੱਗ ਹੀ ਜਾਂਦੇ ਹੁੰਦੇ ਆ।
ਜੀ। ਹੂੰ ਹੂੰ
ਨਹੀਂ ਕਈ ਵਾਰੀ ਤਾਂ ਜੇ ਨੇੜੇ ਹੋਈ ਤਾਂ ਆ ਵੀ ਜਾਈਦਾ ਸ਼ਾਮ ਨੂੰ।
ਹੂੰ ਹੂੰ ਅੱਛਾ, ਅਕਸਰ ਤੁਹਾਡਾ ਪਹਿਲਾ goldmedal ਹੁੰਦਾ, ਮਤਲਬ ਤਾਂ ਇਹ ਧਾਰਨਾ ਬਣ ਜਾਂਦੀ ਹੋਣੀ ਟੂਰਨਾਮੈਂਟ ਦੇ ਵਿੱਚ ਕਿ ਹੁਣ ਪਰਮਜੀਤ ਆ ਗਏ, ਹੁਣ ਤਾਂ ਚਲੋ ਇਹਨਾਂ ਦਾ ਹੀ ਪਹਿਲਾ ਨੰਬਰ।
ਹਾਂਜੀ ਸਰ, ਹੁਣ ਕੱਲ੍ਹ ਹੁਣ ਪਰਸੋਂ ਪਰਸੋਂ ਹੀ ਖੇਡ ਕੇ ਆਏ ਹਾਂ ਵੀ ਅਸੀਂ ਨਾ ਚਾਰ ਪੰਜ ਹੀ ਆ ਲੇਡੀਜ਼, ਮਤਲਬ ਕਿ ਜਿਹੜੀਆਂ ਲੌਂਗ ਰਨ ਲਾਉਂਦੀਆਂ, ਅਤੇ ਉਹ ਫਿਰ ਥੋੜ੍ਹਾ ਜਿਹਾ ਵੇਖ ਕੇ ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਇਹ ਆ ਗਏ ਲੌਂਗ ਵਾਲੇ, ਅਤੇ ਫਿਰ ਥੋੜ੍ਹਾ ਜਿਹਾ ਉਹ ਹੋਰ 'ਚ ਹਿੱਸਾ ਲੈਣ ਲੱਗ ਜਾਂਦੇ ਵੀ ਚਲੋ ਅਸੀਂ ਛੱਡ ਹੀ ਦਿੰਦੇ।
ਜੀ। ਹੂੰ ਜੀ। ਹੂੰ ਜੀ। ਹੂੰ ਅੱਛਾ, ਇਸ ਉਮਰ 'ਚ ਪਰਮਜੀਤ ਜੀ, ਆਫਟਰ ਰਿਟਾਇਰਮੈਂਟ ਵੈਸੇ ਹੀ ਬੰਦਾ ਆਪਣੇ ਆਪ ਨੂੰ ਬਜ਼ੁਰਗ ਤਸਲੀਮ ਕਰ ਲੈਂਦਾ ਹੈ ਨਾ, ਸਰਕਾਰ ਵੀ ਤੁਹਾਡੇ ਟੈਗ ਲਗਾ ਦਿੰਦੀ ਹੈ ਕਿ ਤੁਸੀਂ ਹੁਣ ਬਜ਼ੁਰਗ ਹੋ ਗਏ ਹੋ, ਘਰ ਜਾਓ, ਆਰਾਮ ਕਰੋ। ਤਾਂ ਆਪਣੇ ਆਪ ਨੂੰ ਮੇਨਟੇਨ ਰੱਖਣ ਲਈ, ਕਿਉਂਕਿ ਇਸ ਉਮਰ 'ਚ ਅਕਸਰ ਅਸੀਂ ਦੇਖਿਆ ਕਿ ਬਜ਼ੁਰਗ ਜਿਹੜੇ ਨੇ ਸ਼ਿਕਾਇਤ ਕਰਦੇ ਨੇ, ਹਾਲਾਂਕਿ ਤੁਹਾਨੂੰ ਸ਼ਾਇਦ ਬਜ਼ੁਰਗ ਕਹਿਣਾ ਬੁਰਾ ਲੱਗੇ, ਕਿ ਉਹ ਸ਼ਿਕਾਇਤ ਕਰਦੇ ਨੇ ਜੀ ਗੋਡੇ ਨਹੀਂ ਚੱਲਦੇ, ਕਿਸੇ ਦੇ ਲੱਤਾਂ ਬਾਹਾਂ ਨਹੀਂ ਚੱਲਦੀਆਂ, ਤਾਂ ਤੁਸੀਂ ਮੇਨਟੇਨ ਕਿਵੇਂ ਰੱਖਦੇ ਆਪਣੇ ਆਪ?
ਬਸ ਜੀ ਮੈਨੂੰ ਤਾਂ ਉਹੀ ਕਹਿੰਦੇ ਨੇ ਵੀ ਮੈਂ ਤਾਂ ਆਪਣੇ ਆਪ ਨੂੰ ਉਸ ਟਾਈਮ ਬਜ਼ੁਰਗ ਨਹੀਂ ਸਮਝਦੀ ਵੀ ਉੱਥੇ ਵੀ ਜਦੋਂ ਅਸੀਂ ਗੇਮ ਦੇ ਗੇਮ ਕਰਦੇ ਹਾਂ ਗਰਾਊਂਡ ਦੇ ਵਿੱਚ ਜਾ ਕੇ ਸਾਨੂੰ ਬਹੁਤ ਐਨਰਜੀ ਮਿਲਦੀ, ਸਾਨੂੰ ਦੇਖ ਕੇ ਵਧੀਆ ਲੱਗਦਾ।
ਜੀ। ਹੂੰ
ਅਤੇ ਬਾਕੀ ਸਾਥੋਂ ਵੇਖ ਕੇ ਬੱਚੇ ਵੀ ਬਹੁਤ ਛੋਟਿਆਂ ਨੂੰ ਵੀ ਸਿੱਖਿਆ ਮਿਲਦੀ, ਉਹ ਵੀ ਪ੍ਰਭਾਵਿਤ ਹੁੰਦੇ ਆ।
ਹੂੰ
ਅਤੇ ਸਾਡੇ ਨਾਲ ਦੇ ਵੀ ਜਿਹੜੇ ਵੀ ਪਹਿਲੀ ਵਾਰ ਹਜੇ ਸ਼ੁਰੂ ਕੀਤਾ, ਉਹ ਵੀ ਬਹੁਤ ਮੋਟੀਵੇਟ ਹੁੰਦੇ ਆ ਵੀ ਉਹਨਾਂ ਨੂੰ ਐਂ ਲੱਗਦਾ ਵੀ ਜਦੋਂ ਇਹ ਮੈਡਮ ਵੀ ਇੰਨਾ ਵਧੀਆ ਕਰ ਸਕਦੇ ਅਤੇ ਵੀ ਅਸੀਂ ਵੀ ਕਰੀਏ।
ਜੀ।
ਸਾਡੇ ਨਾਲ ਹੁਣ ਬਹੁਤ ਨਵੇਂ ਜੁੜ ਰਹੇ ਆ, ਹੁਣ ਸਾਡਾ ਕੰਪੀ ਕੰਪੀਟੀਸ਼ਨ ਕਾਫੀ ਸਖਤ ਹੋ ਰਿਹਾ।
ਹੂੰ ਜੀ।
ਅਤੇ ਪਰ ਮੈਨੂੰ ਤਾਂ ਐਂ ਜੇ ਲੱਗਦਾ ਵੀ ਤੁਸੀਂ ਜਿਵੇਂ ਕਹਿੰਦੇ ਆ ਵੀ ਰਿਟਾਇਰਮੈਂਟ ਤੋਂ ਹੋਣ ਤੋਂ ਬਾਅਦ ਤੁਸੀਂ ਉਹ ਹੋ ਗਏ ਕਿਵੇਂ ਜੇ ਹੈ ਨਾ ਵਿਹਲੇ ਹੋ ਗਏ ਜਾਂ, ਪਰ ਮੈਨੂੰ ਐਂ ਲੱਗਦਾ ਮੇਰੀ ਲਾਈਫ ਹੀ ਹੁਣ ਸ਼ੁਰੂ ਹੋਈ ਹੈ ਜੀ।
ਹੂੰ ਜੀ।
ਹਾਂਜੀ, ਵਧੀਆ ਲੱਗਦਾ ਮੈਨੂੰ।
ਅੱਛਾ, ਹੁਣ ਤੁਹਾਨੂੰ ਕਦੇ ਐਂ ਨਹੀਂ ਲੱਗਦਾ ਕਿ ਸ਼ੁਰੂ ਤੋਂ ਅਗਰ ਤੁਸੀਂ ਖੇਡਦੇ ਕਿਸੇ ਬਚਪਨ ਤੋਂ ਜਾਂ ਸਕੂਲ ਟਾਈਮ ਤੋਂ, ਤਾਂ ਹੁਣ ਗੱਲਾਂ ਹੀ ਹੋਰ ਹੁੰਦੀਆਂ?
ਹਾਂਜੀ ਹਾਂਜੀ, ਐਂ ਤਾਂ ਮੈਨੂੰ ਲੱਗਦਾ ਹੁਣ ਮੈਂ ਸੋਚਦੀ ਹੁੰਦੀ ਜੇ ਕਿਤੇ ਉਦੋਂ ਖੇਡਦੇ ਹੁੰਦੇ ਤਾਂ ਹੁਣ ਪਤਾ ਨਹੀਂ ਕਿੱਥੇ ਕੁ ਪਹੁੰਚੇ ਹੁੰਦੇ, ਪਰ ਕੋਸ਼ਿਸ਼ ਹੈਗੀ ਹੁਣ।
ਜੀ। ਹੂੰ ਅੱਛਾ, ਤੁਹਾਡੇ ਫੈਮਿਲੀ ਨੇ, ਤੁਹਾਡੇ ਬੱਚੇ ਨੇ, ਤੁਹਾਡੇ ਹਸਬੈਂਡ ਨੇ, ਉਹ ਕਿੱਦਾਂ ਰਿਐਕਟ ਕਰਦੇ ਨੇ?
ਹਾਂਜੀ, ਮੇਰਾ ਪਰਿਵਾਰ ਸਾਰਾ ਹੀ ਬਹੁਤ ਵਧੀਆ ਮੇਰਾ ਸਾਥ ਦੇ ਰਿਹਾ, ਖਾਸ ਕਰਕੇ ਮੇਰਾ ਹਸਬੈਂਡ ਤਾਂ ਪੂਰੇ ਹੀ, ਬੱਚੇ ਵੀ ਵਧੀਆ ਸਾਥ ਦੇ ਰਹੇ।
ਜੀ। ਹੂੰ ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਉਹ ਲੋਕ ਜਿਹੜੇ ਆਪਣੇ ਆਪ ਨੂੰ ਬਜ਼ੁਰਗ ਤਸਲੀਮ ਕਰਕੇ ਘਰੇ ਬੈਠ ਜਾਂਦੇ ਨੇ ਅਤੇ ਫਿਰ ਬਿਲਕੁਲ ਹੀ ਜੁੜ ਜਾਂਦੇ ਨੇ, ਜੁੜੇ ਹੋਣ ਦਾ ਕਹਿ ਕੇ ਬੈਠ ਜਾਂਦੇ ਨੇ ਕਿ ਲੱਤਾਂ ਗੋਡੇ ਹੁਣ ਕੰਮ ਨਹੀਂ ਕਰਦੇ, ਅਤੇ ਫਿਰ ਬੈਠਿਆਂ ਬੈਠਿਆਂ ਅਸਲੋਂ ਹੀ ਜੁੜ ਜਾਂਦੇ ਨੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਹਾਂਜੀ, ਉਹਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਉਹਨਾਂ ਨੂੰ ਕਦੇ ਵੀ ਨਹੀਂ ਇਹ ਨਹੀਂ ਸਮਝਣਾ ਚਾਹੀਦਾ ਵੀ ਅਸੀਂ ਰਿਟਾਇਰ ਹੋ ਗਏ ਜਾਂ ਅਸੀਂ ਬਜ਼ੁਰਗ ਹੋ ਗਏ, ਅਤੇ ਉਹਨਾਂ ਨੂੰ ਕੋਈ ਨਾ ਕਿਸੇ ਨਾਲ ਗੇਮ ਦੇ ਵਿੱਚ ਜਾਂ ਕੋਈ ਵੀ ਸਮਝ ਲਓ ਵੀ ਟਾਈਮ ਕੱਢਣਾ ਚਾਹੀਦਾ। ਕਿਸੇ ਨੂੰ ਕਾਸੇ ਦਾ ਸ਼ੌਂਕ ਹੁੰਦਾ ਜੇ ਪਿੰਡ ਵੀ ਬੱਚਿਆਂ ਦੇ ਨਾਲ ਵੱਧ ਤੋਂ ਵੱਧ ਟਾਈਮ ਬਿਤਾਉਣਾ ਚਾਹੀਦਾ ਅਤੇ ਬੱਚਿਆਂ ਦੇ ਨਾਲ ਖੇਡਣਾ ਚਾਹੀਦਾ।
ਹੂੰ
ਬੱਚਿਆਂ ਨਾਲ ਜਿਵੇਂ ਪੜ੍ਹਾਉਣ ਦੇ ਨਾਲ ਵੀ ਆਪਾਂ ਬੱਚਿਆਂ ਨੂੰ ਖੇਡ ਸਕਦੇ ਹਾਂ, ਇਹਦੇ ਨਾਲ ਆਪਣੇ ਖੇਡਣ ਦੇ ਨਾਲ ਆਪਣਾ ਸਰੀਰਕ ਆ ਜਿਹੜਾ ਸਰੀਰ ਵਧੀਆ ਰਹਿੰਦਾ।
ਜੀ। ਹੂੰ ਅੱਛਾ, ਖੇਡਾਂ ਵਤਨ ਪੰਜਾਬ ਦੀਆਂ ਸਰਕਾਰ ਨੇ ਸ਼ੁਰੂ ਕੀਤਾ, ਇਹਦਾ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਬੈਨੀਫਿਟ ਮਿਲਿਆ ਤੁਹਾਨੂੰ? ਤਾਂ ਜਿਵੇਂ ਮਿਲਿਆ, ਤਾਂ ਓਵਰਆਲ ਇਹ ਕਿੰਨੀਆਂ ਕੁ ਸਹਾਈ ਹੋਈਆਂ ਨੇ ਬੱਚਿਆਂ ਨੂੰ ਜਾਂ ਬਾਕੀ ਲੋਕਾਂ ਨੂੰ ਖੇਡਾਂ ਨਾਲ ਜੋੜਨ ਤੋਂ?
ਹਾਂਜੀ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਫਾਇਦਾ ਹੋਇਆ, ਵੱਡਿਆਂ ਨੂੰ ਤਾਂ ਹੋਇਆ ਹੋਇਆ ਅਤੇ ਛੋਟਾ ਬੱਚਿਆਂ ਨੂੰ ਵੀ ਬਹੁਤ ਹੋਇਆ। ਬਹੁਤ ਪਨੀਰੀ, ਨਵੀਂ ਪਨੀਰੀ ਬਹੁਤ ਜੁੜ ਰਹੀ ਹੈ। ਅਸੀਂ ਹੁਣ ਜਾਂਦੇ ਨਾ ਦੇਖਦੇ ਕੰਪੀਟੀਸ਼ਨ ਬਹੁਤ ਸਖਤ ਹੋ ਰਿਹਾ, ਬੱਚਿਆਂ ਨੂੰ ਕਾਫੀ ਫਾਇਦਾ ਹੋ ਰਿਹਾ।
ਜੀ। ਹੂੰ ਅੱਛਾ, ਇਹ ਜਿਹੜੇ ਖੇਡਾਂ ਦੇ ਵਿੱਚ ਇਨਾਮਾਤ ਸਰਕਾਰ ਦਿੰਦੀ ਸੀ, ਮਤਲਬ ਤੁਹਾਨੂੰ ਕੈਸ਼ ਪ੍ਰਾਈਜ਼ ਵਗੈਰਾ ਮਿਲ ਗਏ ਨੇ ਜੇ ਤੁਸੀਂ ਜਿੱਥੇ?
ਹਾਂਜੀ, ਸਾਡੇ ਨਾਲ ਦਿਆਂ ਨੂੰ ਐਤਕੀ ਮਿਲ ਗਏ। ਮੈਂ ਨਾ ਐਤਕੀ ਸਟੇਟ ਦੇ ਵਿੱਚ ਮੈਥੋਂ ਜਾਇਆ ਨਹੀਂ ਗਿਆ, ਬੇਟੀ ਦੀ ਮੈਰਿਜ ਸੀਗੀ, ਅਤੇ ਜਿਹੜੇ ਸਾਡੇ ਨਾਲ ਦੇ ਸਟੇਟ ਖੇਡੇ ਆ ਉਹਨਾਂ ਨੂੰ ਮਿਲੇ ਆ ਜੀ ਐਤਕੀ ਐਤਕੀ ਦਿੱਤੇ ਜੀ।
ਜੀ। ਹੂੰ ਜੀ, ਕਿਉਂਕਿ ਕਈ ਲੋਕ ਸ਼ਿਕਾਇਤ ਕਰਦੇ ਨੇ ਕਿ ਨਹੀਂ ਜੀ, ਬਾਅਦ ਚ ਮਿਲਦਾ ਮੁਲਦਾ ਕੁਛ ਨਹੀਂ ਹੈ।
ਹਾਂਜੀ, ਨਹੀਂ ਨਹੀਂ, ਐਤਕੀ ਦਿੱਤੇ ਇਹਨਾਂ ਨੇ, ਬੱਚਿਆਂ ਨੂੰ ਵੀ ਦਿੱਤੇ ਇਹਨਾਂ ਨੇ।
ਹੂੰ ਜੀ ਜੀ।
ਹਾਂਜੀ।
ਤਾਂ ਇੱਕ ਜਿਹੜਾ ਬਿਗਨਰ ਹੈ ਉਹ ਕਿਵੇਂ ਸ਼ੁਰੂ ਕਰੇ, ਕੋਈ ਟਿਪਸ ਤੁਸੀਂ ਦੇਣਾ ਚਾਹੋਗੇ?
ਹਾਂਜੀ, ਜਿਹੜੇ ਨਵੇਂ ਆ ਉਹਨਾਂ ਨੂੰ ਵੀ ਮਤਲਬ ਕਿ ਇਹ ਸਮਝ ਕੇ ਵੀ ਅਸੀਂ ਇਹ ਪਹਿਲੀ ਗੱਲ ਤਾਂ ਇਹ ਸੋਚਣ ਵੀ ਸਾਡੀ ਅਸੀਂ ਸਿਹਤ ਵਧੀਆ ਰੱਖਣੀ ਹੈ।
ਹੂੰ
ਸਿਹਤ ਜੇ ਆਪਾਂ ਵਧੀਆ ਰੱਖਾਂਗੇ ਤਾਂ ਆਪਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ, ਥੋੜ੍ਹਾ ਜਿਹਾ ਤਾਂ ਹੱਲ ਕਰਨਾ ਹੀ ਪੈਂਦਾ ਮਿਹਨਤ।
ਜੀ
ਅਤੇ ਜਦੋਂ ਆਪਾਂ ਇੱਕ ਵਾਰੀ ਮਿਹਨਤ ਕਰਨ ਲੱਗ ਗਏ ਤਾਂ ਫਿਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਫਿਰ ਮਹਿਸੂਸ ਨਹੀਂ ਹੁੰਦਾ ਵੀ ਜਾਂ ਆਪਣੀ ਏਜ ਵੱਡੀ ਹੈ ਜਾਂ ਅਸੀਂ ਥੱਕੇ ਹਾਂ, ਥਕਾਵਟ ਤਾਂ ਆਉਂਦੀ ਨਹੀਂ।
ਜੀ। ਹੂੰ
ਹੁਣ ਮੈਂ ਮਤਲਬ ਕਿ ਵੀ ਉਦੋਂ ਇੱਕੀ ਕਿਲੋਮੀਟਰ ਲਾ ਕੇ ਆਈ, ਘਰ ਆ ਕੇ ਆਪਣੇ ਬੇਟੀ ਦੀ ਮੈਰਿਜ ਸੀਗੀ ਅਤੇ ਸਾਰਾ ਕੰਮ ਕੀਤਾ, ਮੈਨੂੰ ਕੋਈ ਵਾਸਤਾ ਹੀ ਨਹੀਂ।
ਜੀ ਜੀ।
ਹੁਣ ਵੀ ਸਾਰਾ ਕੰਮ ਮੈਂ ਘਰ ਦਾ ਖੁਦ ਆਪ ਹੀ ਕਰਦੀ ਹਾਂ ਜੀ।
ਅੱਛਾ, ਰੂਟੀਨ 'ਚ ਕਿੰਨੀ ਕੁ ਵਾਕ ਕਰਦੇ ਹੋ?
ਰੂਟੀਨ 'ਚ ਤਾਂ ਅਸੀਂ ਸੁਬਾਹ ਜਿਵੇਂ ਕਿਲੋ ਡੇਢ ਕਿਲੋਮੀਟਰ ਜਾ ਆਉਂਦੇ ਹਾਂ ਅਤੇ ਸ਼ਾਮ ਨੂੰ ਅਸੀਂ ਇੱਕ ਘੰਟਾ ਮੈਂ ਪੂਰਾ ਵੀ ਤਨਦੇਹੀ ਨਾਲ ਲਾਉਂਦੀ ਹਾਂ, ਉੱਥੇ ਮੈਂ ਕੋਈ ਗੱਲਬਾਤ ਨਹੀਂ ਕਰਨੀ, ਪੂਰਾ ਰਨਿੰਗ ਕਰਕੇ ਆਉਣੀ ਹੈ ਜੀ।
ਹੂੰ ਜੀ ਜੀ। ਅੱਛਾ, ਇਹ ਰਨਿੰਗ ਦੇ ਵੀ ਹੁੰਦੇ ਕੰਪੀਟੀਸ਼ਨ, ਵਾਕਿੰਗ ਦੇ ਵੀ, ਉਹ ਵੀ ਲੜਦੇ ਹੋ?
ਪੰਜ। ਹਾਂਜੀ। ਹਾਂਜੀ, ਮੈਂ ਸਾਰੇ ਕਰ ਲੈਂਦੀ ਹਾਂ ਵੈਸੇ, ਜ਼ਿਆਦਾ ਤਾਂ ਰਨਿੰਗ ਕਰਦੀ ਹਾਂ, ਮੈਂ ਵਾਕ ਵੀ ਕਰ ਲੈਂਦੀ ਹਾਂ ਅਤੇ ਅੱਠ ਅੱਠ ਸੌ ਮੀਟਰ, ਪੰਦਰਾਂ ਸੌ ਮੀਟਰ।
ਹੂੰ। ਅੱਛਾ, ਨਿਸ਼ਾਨਾ ਕੀ ਮਿੱਥਿਆ ਹੁਣ?
ਨਿਸ਼ਾਨਾ ਤਾਂ ਮੇਰਾ ਇਹੀ ਹੈ ਜੀ, ਬਸ ਮੈਂ ਲਗਾਤਾਰ ਇੱਧਰ ਲੱਗੇ ਰਹਿਣਾ ਜੀ।
ਹੂੰ ਅੱਛਾ, ਹੁਣ ਤੱਕ ਕਦੇ ਮੈਡਲ ਗਿਣੇ ਨੇ ਆਪਣੇ, ਕਿੰਨੇ ਕੁ ਹੋ ਗਏ?
ਹਾਂਜੀ, ਮੈਡਲ ਹੋ ਗਏ ਹੋਣੇ ਸੌ ਤੋਂ ਉੱਪਰ ਚੱਲਦੇ ਹੁਣ ਤਾਂ।
ਜੀ ਜੀ। ਤੇ ਮਤਲਬ ਹਰ ਮਹੀਨੇ ਆਉਂਦੇ ਹੀ ਨੇ ਮੈਡਲ?
ਹਾਂਜੀ, ਮੈਡਲ ਟਰੋਫੀਆਂ ਮੈਨੂੰ ਕਾਫੀ ਮਿਲੀਆਂ ਉੱਧਰ ਪਈਆਂ ਕੁਛ।
ਜੀ ਜੀ ਜੀ। ਕੋਈ ਖਾਸ ਟੂਰਨਾਮੈਂਟ ਜਿੱਥੇ ਤੁਹਾਡਾ ਕੋਈ ਯਾਦਗਾਰੀ ਟੂਰਨਾਮੈਂਟ ਰਿਹਾ ਹੋਵੇ?
ਹਾਂਜੀ, ਯਾਦਗਾਰੀ ਤਾਂ ਜਦੋਂ ਅਸੀਂ ਜਾਂਦੇ ਹਾਂ ਸਾਨੂੰ ਮੈਡਲ ਮਿਲਦੇ ਨਵੀਂ।
ਹਾਂ, ਜਿੱਥੇ ਮੈਡਲ ਲੈ ਕੇ ਆਵੇ ਬੰਦਾ, ਉਹ ਯਾਦਗਾਰੀ ਤਾਂ ਹੋ ਹੀ ਜਾਂਦਾ।
ਹਾਂਜੀ, ਜਾਂ ਸਾਡੀ ਤਾਂ ਪਤਾ ਕੀ ਹੈ, ਜਦੋਂ ਸਾਨੂੰ ਮੈਡਲ ਮਿਲਦੇ ਆ ਅਤੇ ਜਿਹੜੀ ਸਾਡੀ ਥਕਾਵਟ ਹੁੰਦੀ ਹੈ ਸਾਨੂੰ ਨਾਲ ਦੀ ਨਾਲ ਹੀ ਖਤਮ ਹੋ ਜਾਂਦੀ, ਸਾਨੂੰ ਵਧੀਆ ਲੱਗਦਾ ਵੀ ਭੁੱਲ ਹੀ ਜਾਂਦੇ ਵੀ ਅਸੀਂ ਥੱਕੇ ਹਾਂ।
ਹੂੰ ਹੂੰ ਹੂੰ
ਹੁਣ ਆਹ ਤਿੰਨ ਕਿਲੋਮੀਟਰ ਪਰਸੋਂ ਹੀ ਲਾਈ ਹੈ ਵਾਕ ਕੀਤੀ ਅਤੇ ਹਾਂਜੀ, ਲਵਲੀ ਯੂਨੀਵਰਸਿਟੀ 'ਚ ਸਾਡਾ ਮੂੰਹ ਲਾਲ ਹੋ ਗਿਆ, ਬੁਰਾ ਹਾਲ, ਸਾਰੇ ਹੱਸੀ ਜਾਣ ਅਤੇ ਸਾਨੂੰ ਕੋਈ ਨਹੀਂ, ਜਦੋਂ ਸਾਨੂੰ ਬੁਲਾਇਆ ਤੁਹਾਡੀ ਪੋਜੀਸ਼ਨ ਆ ਗਈ, ਫਸਟ ਪੋਜੀਸ਼ਨ ਆ ਗਈ, ਅਤੇ ਬਿਲਕੁਲ ਅਸੀਂ ਭੁੱਲ ਜਾਂਦੇ ਹਾਂ, ਸਾਡੀ ਵੀ ਅਸੀਂ ਥੱਕੇ ਹਾਂ ਜਾਂ ਨਹੀਂ, ਥੱਕ ਥਕੇਵਾਂ ਆਉਂਦਾ ਹੀ ਨਹੀਂ ਸਾਨੂੰ ਜੀ।
ਜੀ। ਹੂੰ Lovely university. ਜੀ। ਹੂੰ। ਹੂੰ। ਅੱਛਾ, ਇੱਕ ਬਹੁਤ ਮਹੱਤਵਪੂਰਨ ਸਵਾਲ ਕਿ ਡਾਈਟ ਦਾ ਕੋਈ ਖਿਆਲ ਰੱਖਦੇ ਹੋ ਜਾਂ ਕਿੱਦਾਂ ਦੀ ਡਾਈਟ ਇੱਕ athlete ਨੂੰ ਚਾਹੀਦੀ ਹੈ?
ਹਾਂਜੀ, ਡਾਈਟ ਤਾਂ ਮੇਰੀ ਤਾਂ ਸਿੰਪਲ ਹੀ ਹੈ ਬਿਲਕੁਲ, ਮੈਂ ਆਂਡਾ ਮੀਟ ਵਗੈਰਾ ਖਾਂਦੀ ਨਹੀਂ ਕੁਛ ਵੀ, ਸਧਾਰਨ ਹੀ ਖੁਰਾਕ ਹੈ ਜੀ ਮੇਰੀ ਤਾਂ।
ਜੀ। ਹੂੰ। ਅੱਛਾ, ਮਤਲਬ ਜਿੱਦਾਂ ਆਮ ਬੰਦਾ ਖਾਂਦਾ ਉੱਦਾਂ ਦੀ ਹੀ ਖਾਂਦੇ ਹੋ, ਕੋਈ ਡਾਈਟ ਚਾਰਟ ਨਹੀਂ ਹੈਗਾ?
ਹਾਂਜੀ, ਸਿੰਪਲ ਹੀ ਹੈ ਜੀ। ਹਾਂਜੀ। ਨਹੀਂ ਜੀ, ਜਿਵੇਂ ਛੋਲੇ ਵਗੈਰਾ ਆਪਣਾ ਭਿਉਂ ਕੇ ਇਹ ਤਾਂ ਖਾਂਦੇ ਹਾਂ, ਬਾਕੀ ਦੁੱਧ ਦਹੀਂ ਅਤੇ ਸਿੰਪਲ ਰੋਟੀ ਹੈ ਜੀ।
ਹੂੰ ਹੂੰ। ਜੀ ਜੀ। ਚਲੋ, ਇੱਕ ਵਾਰੀ ਫਿਰ ਤੁਸੀਂ ਅਗਰ ਬੱਚਿਆਂ ਨੂੰ ਕੋਈ ਖਾਸ ਤੌਰ 'ਤੇ ਸੁਨੇਹਾ ਦੇਣਾ ਚਾਹੋ ਕਿ ਬੱਚੇ ਸਾਡੇ ਖੇਡਾਂ 'ਚ ਬਹੁਤ ਅੱਜ ਕੱਲ੍ਹ ਰੁਚੀ ਉਨੀ ਨਹੀਂ ਰਹੀ ਬੱਚਿਆਂ ਦੀ, ਅੱਜ ਕੱਲ੍ਹ ਤਾਂ ਵੈਸੇ ਮਾਪੇ ਵੀ ਡਰਦੇ ਨੇ ਕਿ ਬੱਚਾ ਮਿੱਟੀ ਨਾਲ ਟੱਚ ਨਾ ਕਰ ਜੇ, ਇਹਨੂੰ ਕੋਈ ਐਲਰਜੀ ਹੋ ਜਾਊਗੀ।
ਨਹੀਂ ਜੀ, ਮੈਂ ਬੱਚਿਆਂ ਨੂੰ ਤਾਂ ਇਹੀ ਕਹਿਣਾ ਚਾਹੁੰਦੀ, ਮੈਂ ਮੈਨੂੰ ਡੇਢ ਕੁ ਸਾਲ ਵੀ ਮੌਕਾ ਮਿਲਿਆ ਸੀ ਸਕੂਲ ਦੇ ਵਿੱਚ ਅਤੇ ਮੈਂ ਬਹੁਤ ਖੇਡਾਂ ਪ੍ਰਤੀ ਬੱਚਿਆਂ ਨੂੰ ਬਹੁਤ ਧਿਆਨ ਦਿੱਤਾ ਅਤੇ ਬਹੁਤ ਸਾਡੇ ਇੱਥੇ ਮੱਲੇ ਸਕੂਲ 'ਚ ਹੀ ਸੀ ਮੇਰੀ ਡਿਊਟੀ ਅਤੇ ਕਾਫੀ ਬੱਚੇ ਜੁੜੇ ਆ ਖੇਡਾਂ ਦੇ ਨਾਲ ਅਤੇ ਉਹ ਵੀ ਹਰ ਸਾਲ ਐਥਲੈਟਿਕ ਮੀਟ ਕਰਵਾਉਂਦੇ ਆ, ਉਹਦੇ ਵਿੱਚ ਕਾਫੀ ਬੱਚੇ ਖੇਡਾਂ 'ਚ ਆਉਂਦੇ ਆ।
ਜੀ। ਹੂੰ। ਜੀ। ਜੀ। ਹੂੰ।
ਅਤੇ ਬੱਚਿਆਂ ਨੂੰ ਤਾਂ ਇਹੀ ਮੈਂ ਸੁਝਾਅ ਦੇਣਾ ਚਾਹੁੰਦੀ ਹਾਂ ਵੀ ਉਹਨਾਂ ਨੂੰ ਮਿੱਟੀ ਮੁੱਟੀ ਤੋਂ ਨਹੀਂ ਡਰਨਾ ਚਾਹੀਦਾ, ਵੀ ਖੇਡਣਾ ਹੀ ਚਾਹੀਦਾ। ਜੇ ਖੇਡਾਂਗੇ ਤਾਂ ਸਿਹਤ ਵੀ ਵਧੀਆ ਰਹੂਗੀ ਅਤੇ ਉਹਨਾਂ ਦਾ ਦਿਮਾਗ ਵੀ ਕੰਮ ਕਰੂਗਾ ਅਤੇ ਪੜ੍ਹਨਗੇ ਵੀ ਵੱਧ।
ਜੀ। ਜੀ।
ਅਤੇ ਬਾਕੀ ਬੱਚੇ ਬਹੁਤ ਵਧੀਆ ਪਿੰਡਾਂ ਦੇ ਬੱਚੇ, ਥੋੜ੍ਹਾ ਜਿਹਾ ਉਹਨਾਂ ਨੂੰ ਹੁਣ ਥੋੜ੍ਹਾ ਡਾਈਟ ਵੱਲੋਂ ਰਹਿ ਜਾਂਦਾ, ਵੀਕਨੈਸ ਹੋ ਰਹਿੰਦੇ ਆ ਉਹ ਬੱਚੇ, ਘਰਾਂ ਦੀਆਂ ਕਮਜ਼ੋਰੀਆਂ ਮਾਰ ਜਾਂਦੀਆਂ।
ਹੂੰ ਜੀ। ਹੂੰ।
ਅਤੇ ਨਹੀਂ ਤਾਂ ਜਿਹੜੇ ਆਹ ਆਮ ਤੌਰ 'ਤੇ ਮੈਂ ਦੇਖਿਆ ਵੀ ਘਰਾਂ ਦੇ ਸਿੰਪ ਸਧਾਰਨ ਘਰਾਂ ਦੇ ਬੱਚੇ ਆ ਨਾ, ਉਹ ਖੇਡਾਂ 'ਚ ਬਹੁਤ ਵਧੀਆ ਜੀ, ਰੁਕਦੇ ਜੀ ਨਹੀਂ ਉਹ ਤਾਂ ਕਿਤੇ।
ਜੀ ਜੀ। ਜੀ। ਸੋ ਪਰਮਜੀਤ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
Thank you sir.
ਸੋ ਦੋਸਤੋ, ਇਹ ਸਨ ਪਰਮਜੀਤ ਕੌਰ ਜਿਹੜੇ ਵੈਟਰਨ athlete ਨੇ ਔਰ ਜਿਵੇਂ ਦੱਸਿਆ ਕਿ ਖੇਡਾਂ ਵਤਨ ਪੰਜਾਬ ਦੀਆਂ ਤੋਂ ਇਹਨਾਂ ਨੇ ਆਪਣੇ ਖੇਡ ਕਰੀਅਰ ਦਾ ਸ਼ੁਰੂ ਕੀਤਾ ਜਦੋਂ ਇਹ ਆਪਣੀ ਬਿਲਕੁਲ ਰਿਟਾਇਰਮੈਂਟ ਦੇ ਉੱਤੇ ਸਨ। ਉਸ ਤੋਂ ਬਾਅਦ ਇਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ, ਸੈਂਕੜੇ ਮੈਡਲ ਜਿਹੜੇ ਹੁਣ ਤੱਕ ਜਿੱਤ ਚੁੱਕੇ ਨੇ ਤੇ ਇਹ ਇਹਨਾਂ ਦੀ ਕਹਾਣੀ, ਇਹਨਾਂ ਦੀ ਸਟੋਰੀ ਤੁਹਾਡੇ ਸਾਰਿਆਂ ਲਈ, ਬਾਕੀਆਂ ਲਈ ਪ੍ਰੇਰਨਾ ਸਰੋਤ ਜ਼ਰੂਰ ਬਣੇਗੀ, ਸਾਨੂੰ ਉਮੀਦ ਹੈ। ਹੁਣ harmailpreet ਨੂੰ ਇਜਾਜ਼ਤ ਦਿਓ।
ਹਾਂਜੀ, ਆਹ ਮੈਨੂੰ ਉੱਥੇ ਨੇਪਾਲ ਤੋਂ ਮਿਲੀ ਹੈ ਜੀ।
ਜੀ। ਮੈਂ ਤਾਂ ਮੇਰੇ ਤਾਂ ਆਵਾਜ਼ ਬਹਿ ਜਾਂਦੀ ਹੈ।
ਆਹ ਸਾਰੇ ਦਸ ਕਿਲੋਮੀਟਰ ਲਾਏ ਹੈ ਮੈਰਾਥਨ।